ਉਹ ਫਿਰ ਆਂਟੀ ਆਈ, ਚਾਹੇ ਤਾਂ ਉਹ ਮਰਜ਼ੀ ਹੋਵੇ, ਘਰੇ ਹੋਵੇ ਚਾਹੇ ਨਾ ਹੋਵੇ, ਚਾਹੇ ਆਪਣੇ ਮੁੰਡੇ ਨੂੰ ਲੈ ਕੇ ਬਾਹਰ ਵਕੇਸ਼ਨ ਤੇ ਗਈ ਹੋਵੇ, ਪਰ ਕਿਰਾਇਆ ਅੱਧਾ ਅੱਧਾ, ਉਹ ਮਤਲਬ ਬਿੱਲ ਅੱਧਾ ਅੱਧਾ।
ਮਿੰਟ ਜੀ ਬਾਨਵੇਂ ਇਕਾਨਵੇਂ ਤੋਂ ਤਰਾਨਵੇਂ। ਇਹਦੇ ਕੀ ਸੱਪ ਲੜ ਗਿਆ, ਦੇਖ ਲਾਈਟਾਂ ਮਾਰਦਾ ਲੈ। ਅੰਦਰ ਜਮਾਂ ਹੀ ਤੇਜ਼ ਚੱਲੀ ਜਾਂਦਾ ਇਹ। ਮੈਂ ਤਾਂ ਲੋਡ ਬਾਹਲਾ ਪਤਾ ਇੱਥੇ ਬਾਹਲਾ ਤੇਜ਼ ਚੱਲੀ ਜਾਂਦਾ। ਲੈ, ਇਕਾਨਵੇਂ ਸੀ ਤੇ ਚੁਰਾਨਵੇਂ ਹੋ ਗਈਆਂ। ਚੌਕਾ ਹੋਣ ਵਾਲਾ ਦੇਖ।
ਸਵੇਰ ਨੂੰ ਪਤਾ ਲੱਗੂ।
ਸਵੇਰ ਨੂੰ ਨਹੀਂ ਇਹਦਾ ਵੇ ਲਾਈਟ ਹੀ ਐ ਮਾਰਦਾ।
ਮਿੰਟਾਂ ਸਕਿੰਟਾਂ ਚ।
ਪੰਜ ਹੋਣ ਵਾਲੀਆਂ, ਦੋ ਤੇ ਸੀ, ਤਿੰਨ ਯੂਨਿਟਾਂ ਮੱਚ ਗਈਆਂ।
ਲੈ ਆ ਵੀ ਪੰਜ ਮਿੰਟ ਹੈ।
ਹੂੰ, ਪੰਜ ਮਿੰਟ ਚ ਘੱਟੋ ਘੱਟ ਪੰਜ ਜਾਂ ਛੇ ਮਿੰਟ ਚ।
ਆਹੋ, ਮੈਂ ਇੱਥੇ ਬੈਠੀ ਆ, ਆਪਾਂ ਹੁਣੇ ਕਰ ਲੈਂਦੇ ਹਾਂ।
ਪਤਾ ਨਹੀਂ ਕਿਹੜਾ ਸੱਪ ਲੜਿਆ ਪਤੰਦਰ ਇਹਦੇ, ਦੱਬੀ ਤੁਰਿਆ ਆਉਂਦਾ। ਲੈ ਲੈ, ਪੰਜ ਤੇ ਪਹੁੰਚਣ ਵਾਲਾ।
ਜਿੱਦੇ ਆਪਾਂ ਆਏ ਸੀਗੇ।
ਹੂੰ, ਤੂੰ ਹਿਸਾਬ ਹੂੰ
ਉਹਦੇ ਨੌ ਨੌ ਸੌ ਉਹ ਸੀਗੀਆਂ ਉਣੱਤਰ।
ਨੌ ਸੌ ਉਣਹੱਤਰ ਸੀ ਤੇ ਇੱਕ ਹਜ਼ਾਰ ਉਣਹੱਤਰ ਹੋਈਆਂ ਹੁਣ।
ਹੂੰ। ਫੇਰ ਫੇਰ ਫੋਟੋ ਖਿੱਚੀ ਹੋਈ ਹੈ।
ਹੂੰ, ਜਾਣੀ ਕਿ ਸੌ ਯੂਨਿਟ, ਸੌ ਯੂਨਿਟ ਮੱਚ ਗਈ।
ਹਾਂ,
ਹੂੰ। ਦੇਖ, ਇਹ ਪੰਜ ਹੋਣ ਵਾਲੀ, ਇਹ ਇਹ ਪੰਜ ਹੋਊਗੀ ਹੁਣ।
ਮਹੀਨਾ ਹੋ ਗਿਆ ਮਹੀਨੇ ਦਾ।
ਲਾਈਟ ਹੀ ਇੰਨੀ ਦੱਬੀ ਤੁਰਿਆ ਆਉਂਦਾ ਲੈ। ਇਹਨੂੰ ਹੋ ਕੀ ਗਿਆ ਯਾਰ? ਬਾਹਲਾ ਲੋਡ ਪੈ ਗਿਆ ਕੋਈ ਇਹ ਤੇ।
ਹਮ, ਕੀ ਪਤਾ ਹੀ ਚੱਲਦਾ ਹੋਵੇ ਕਿ ਨਹੀਂ।
ਹੈ ਨਹੀਂ ਚੱਲਦਾ ਇਹ।
ਇਹ ਸਵੇਰ ਨੂੰ ਪਤਾ ਲੱਗੂਗਾ।
ਤਾਂ ਵੱਡਾ ਲੋਡ ਪੈ ਗਿਆ ਇਹ ਤੇ। ਹੁਣ ਥੱਲੇ ਵਾਲਾ ਸ਼ੀਕਾ ਵੀ ਦਿਖਣ ਲੱਗ ਗਿਆ ਮੈਨੂੰ ਤਾਂ। ਦੀਦੀ ਆ ਲੈ।
ਉਹੀ ਤਾਂ ਨਹੀਂ ਹੈ, ਦੇਖ ਮੈਂ ਚੱਲਦਾ।
ਇਹ ਤਾਂ ਐਂ ਲੱਗਦਾ ਜਿਵੇਂ ਪੰਦਰਾਂ ਦੀ ਮੋਟਰ ਲੱਗੀ ਹੁੰਦੀ। ਹੋ ਗਿਆ ਬੰਦ, ਘਟ ਗਈ, ਘਟ ਗਈ, ਨਾਰਮਲ ਹੋ ਗਈ ਹੁਣ।
ਇਹ ਕੀ ਚੱਕਰ?
ਲੈ ਵੀ ਹੁਣ ਨਾਰਮਲ ਹੋਈ।
ਹਾਂ ਵੇ ਹਾਂ, ਲੈ ਫੇਰ
ਹੁਣ ਹੁਣ ਨਾਰਮਲ ਹੋਈ।
ਉਹ ਵੀ ਨਾਰਮਲ ਹੈ।
ਹਾਂ, ਹੁਣ ਨਾਰਮਲ ਹੋਈ, ਹੁਣ ਨਾਰਮਲ ਹੋਈ।
ਹੂੰ, ਫੇਰ ਕੋਈ ਸੀਗਾ
ਇਹ ਹਿਸਾਬ ਦੇ ਨਾਲ ਇਹ ਤੇ ਲੋਡ ਵੱਧ ਪੈਂਦਾ
ਹੈਗਾ ਹਨਾ ਕੁਛ।
ਹੈ ਹੈਗਾ।
ਹੂੰ
ਤੇ ਹੁਣ ਤੁਸੀਂ ਇਹ ਮੰਨ ਲਓ ਵੀ ਬਾਨਵੇਂ ਤੇ ਸੀ ਤੇ ਛੇ ਯੂਨਿਟਾਂ ਆਉਣ ਵਾਲੀਆਂ, ਪੰਜ ਮਿੰਟ ਦੇ ਵਿੱਚ ਛੇ ਯੂਨਿਟਾਂ ਕੱਢਤੀਆਂ ਨੇ। ਢਾਹ ਤਾ। ਹਾਂ, ਹੁਣ ਘੱਟ ਗਈ ਲਾਈਟ।
ਹਾਂ, ਸਵੇਰੇ ਵੀ ਐਂ ਚੱਲਦਾ ਸੀ, ਮੈਂ ਆਪ ਦੇਖਿਆ ਵਾ।
ਸਵੇ- ਕਿੰਨੇ ਵਜੇ ਚੱਲਦਾ ਸੀ ਸਵੇਰੇ?
ਮੈਂ ਦੇਖਿਆ ਇਹ ਅੱਜ ਅਹ, ਪਹਿਲਾਂ ਦਸ ਕੁ ਵਜੇ ਦੇਖਿਆ, ਸ਼ਾਮੀ ਮੈਂ ਪੰਜ ਕੁ ਵਜੇ ਜਦੋਂ ਤੁਸੀਂ ਆਏ ਨੀ ਟੋਬੀ ਲੈ ਕੇ, ਉਦੋਂ ਮੈਂ ਤੁਹਾਨੂੰ ਦੱਸਿਆ, ਮੈਂ ਕਿਹਾ ਜੂਨ ਤਾਂ ਦੇਖੋ ਇੰਨੀਆਂ ਹੋ ਗਈਆਂ, ਉਦੋਂ ਵੀ ਵਧੀਆ ਨਾਰਮਲ ਚੱਲੀ ਜਾਂਦਾ ਸੀ।
ਹਾਂ,
ਆ ਤਾਂ ਮੈਂ ਹੁਣ ਬਾਹਰ ਬੈਠੀ, ਮੈਂ ਕਿਹਾ ਇਹਨੂੰ ਕੀ ਹੋ ਗਿਆ, ਇੰਨੀ ਤੇਜ਼ ਕਾਹਤੇ ਚੱਲਦਾ?
ਵਾਹ, ਚੱਲ ਹੁਣ ਸਵੇਰੇ ਦੇਖਾਂਗੇ।
ਮੈਂ ਤਾਂ ਡਰ ਗਈ, ਮੈਂ ਕਿਹਾ ਪਤਾ ਨਹੀਂ ਕਾਹਤੇ ਆਏ।
ਦੋਸਤੋ, ਤੁਸੀਂ ਇਹ ਦੱਸਣਾ ਵੀ ਇਹ ਤੇ ਚੱਲਦਾ ਕੀ ਸੀ, ਫਰਿੱਜ, ਕੂਲਰ, ਏਸੀ ਜਾਂ ਹੋਰ ਚੀਜ਼। ਹੁਣ ਜਮਾਂ ਜਮਾਂ ਨਾਰਮਲ ਹੋ ਗਿਆ ਇਹ ਜਮਾਂ। ਤੇ ਪੰਜ ਮਿੰਟ ਦੇ ਵਿੱਚ ਇਹਨੇ ਹਿਸਾਬ ਲਾ ਲਓ ਵੀ ਚਾਰ ਯੂਨਿਟਾਂ ਕੱਢਤੀਆਂ। ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਕੀ ਲੱਗਿਆ ਹੋ ਸਕਦਾ ਹੈ।